ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਇਸ ਸਮੇਂ 11 ਸਾਲਾਂ ਦੇ ਹਨ। ਗੁਰੂ ਮਹਾਰਾਜ ਘਰ ਤੋਂ ਬਾਹਰ ਨਹੀਂ ਨਿਕਲਦੇ, ਹਰ ਵਕਤ ਘਰ ਦੇ ਵਿੱਚ ਹੀ ਰਹਿੰਦੇ ਨੇ। ਗੁਰੂ ਮਹਾਰਾਜ ਇਸ ਉਮਰ ਦੇ ਵਿੱਚ ਕਿਸੇ ਨਾਲ ਨਹੀਂ ਮਿਲਦੇ, ਸਾਰਾ ਸਮਾਂ ਘਰ ਦੇ ਵਿੱਚ ਹੀ ਬਤੀਤ ਕਰਦੇ ਨੇ। ਮਹਿਤਾ ਕਾਲੂ ਜੀ ਨੂੰ ਕਈ ਵਾਰ ਤਾਂ ਲੱਗਦਾ ਹੈ ਕਿ ਮੇਰੇ ਪੁੱਤਰ ਵਿੱਚ ਕੋਈ ਨਾ ਕੋਈ ਤਾਂ ਗੱਲ ਹੈ। ਜਦੋਂ ਭਾਈ ਮਹਿਤਾ ਕਾਲੂ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣਦੇ ਨੇ ਤਾਂ ਉਹਨਾਂ ਦੇ ਹਿਰਦੇ ਨੂੰ ਠੰਡ ਪੈਂਦੀ ਹੈ, ਪਰ ਜਦੋਂ ਬਾਅਦ ਵਿੱਚ ਫੇਰ ਮਾਇਆ ਪੈਂਦੀ ਹੈ ਤਾਂ ਭਾਈ ਮਹਿਤਾ ਕਾਲੂ ਜੀ ਦਾ ਮਨ ਡੋਲ ਜਾਂਦਾ ਹੈ। ਇਹ ਮਾਇਆ ਤਾਂ ਸਾਡੇ ਤੇ ਵੀ ਪੈਂਦੀ ਹੈ। ਜਦੋਂ ਅਸੀਂ ਸੰਗਤ ਦੇ ਵਿੱਚ ਬਹਿ ਕੇ ਕੀਰਤਨ ਕਥਾ ਸੁਣ ਰਹੇ ਹੁੰਦੇ ਹਾਂ, ਸਾਡਾ ਮਨ ਐਂ ਜੁੜਿਆ ਹੁੰਦਾ ਹੈ, ਪਰ ਜਦੋਂ ਹੀ ਅਸੀਂ ਸੰਗਤ ਵਿੱਚੋਂ ਬਾਹਰ ਆਉਂਦੇ ਹਾਂ, ਉਦੋਂ ਸਾਡਾ ਮਨ ਇੱਕੋ ਦਮ ਖਿੰਡ ਜਾਂਦਾ ਹੈ। ਸੰਗਤ ਵਿੱਚ ਬਹਿ ਕੇ ਤਾਂ ਅਸੀਂ ਨਿਸ਼ਚਾ ਕਰ ਲੈਂਦੇ ਹਾਂ ਵੀ ਅਸੀਂ ਅੱਜ ਤੋਂ ਬਹੁਤ ਬੰਦਗੀ ਕਰਾਂਗੇ, ਬਹੁਤ ਬਾਣੀ ਪੜ੍ਹਿਆ ਕਰਾਂਗੇ, ਪਰ ਜਦੋਂ ਹੀ ਅਸੀਂ ਸੰਗਤ ਵਿੱਚੋਂ ਬਾਹਰ ਆਉਂਦੇ ਹਾਂ, ਉਦੋਂ ਸਾਡਾ ਮਨ ਡੋਲ ਜਾਂਦਾ ਹੈ। ਉਦੋਂ ਫਿਰ ਬੰਦਗੀ ਦਾ ਨਾਮ ਵੀ ਨਹੀਂ ਚੇਤੇ ਆਉਂਦਾ। ਸੋ ਕਵੀ ਰਾਜ ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਕਈ ਵਾਰ ਤਾਂ ਮਹਿਤਾ ਕਾਲੂ ਜੀ ਨੂੰ ਐਂ ਲੱਗਦਾ ਹੈ ਵੀ ਸਾਡੇ ਪੁੱਤਰ ਵਿੱਚ ਕੋਈ ਗੱਲਬਾਤ ਹੈ, ਵੀ ਸਾਡੇ ਪੁੱਤਰ ਵਿੱਚ ਭਗਤਾਂ ਵਾਲੇ ਲੱਛਣ ਹੈ, ਪਰ ਜਦੋਂ ਮਾਇਆ ਪੈ ਜਾਂਦੀ ਹੈ ਫਿਰ ਉਹ ਸਭ ਕੁਝ ਭੁੱਲ ਜਾਂਦੇ ਨੇ। ਹੁਣ ਸਾਧ ਸੰਗਤ ਜੀ, ਮਾਇਆ ਪੈਣ ਦੇ ਲੱਛਣ ਕੀ ਨੇ? ਕਿਵੇਂ ਪਤਾ ਲੱਗੇਗਾ ਕਿ ਬੰਦੇ ਤੇ ਮਾਇਆ ਪੈ ਚੁੱਕੀ ਹੈ ਕਿ ਨਹੀਂ? ਜਿਹੜਾ ਬੰਦਾ ਗੁਰੂ ਮਹਾਰਾਜ ਤੇ ਤਰਕ ਕਰਨੀ ਸ਼ੁਰੂ ਕਰ ਦਿੰਦਾ ਹੈ, ਇਹ ਸਮਝ ਲਓ ਵੀ ਉਸ ਤੇ ਮਾਇਆ ਪੈ ਚੁੱਕੀ ਹੈ। ਸਾਧ ਸੰਗਤ ਜੀ, ਇਹੋ ਜਿਹਾ ਪ੍ਰਚਾਰ ਪਹਿਲੇ ਤਾਂ ਨਹੀਂ ਹੁੰਦਾ ਸੀ। ਪੁਰਾਤਨ ਸਮਿਆਂ ਦੇ ਵਿੱਚ ਇੰਨੇ ਜ਼ਿਆਦਾ ਨਿਸ਼ਰਦਕ ਲੋਕ ਨਹੀਂ ਹੁੰਦੇ ਸੀ, ਪਰ ਅੱਜ ਦੇ ਸਮੇਂ ਵਿੱਚ ਬਹੁਤੇ ਵੱਧ ਚੁੱਕੇ ਨੇ। ਉਹ ਲੋਕ ਅੱਜ ਗੁਰੂ ਮਹਾਰਾਜ ਜੀ ਦੇ ਇਤਿਹਾਸ ਤੇ ਤਰਕਾਂ ਕਰਦੇ ਨੇ ਤੇ ਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਝੂਠਾ ਦੱਸਦੇ ਨੇ। ਕਈ ਕਹਿੰਦੇ ਨੇ ਕਿ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਨ ਵੇਲੇ ਸਿਰਫ ਤਿੰਨ ਬਾਣੀਆਂ ਪੜ੍ਹੋ। ਕੋਈ ਕਹਿੰਦਾ ਹੈ ਵੀ ਨਿਤਨੇਮ ਦੇ ਵਿੱਚ ਸਿਰਫ ਤਿੰਨ ਬਾਣੀਆਂ ਹਨ, ਤੇ ਕੋਈ ਕਹਿੰਦਾ ਹੈ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਪੰਜੇ ਦੇ ਨਾਲ ਉਸ ਚਟਾਨ ਨੂੰ ਕਿਵੇਂ ਰੋਕ ਸਕਦੇ ਨੇ। ਸਾਧ ਸੰਗਤ ਜੀ, ਇਹਨਾਂ ਗੱਲਾਂ ਤੋਂ ਇਹ ਪਤਾ ਲੱਗਦਾ ਹੈ ਵੀ ਉਹਨਾਂ ਲੋਕਾਂ ਤੇ ਮਾਇਆ ਪਈ ਹੋਈ ਹੈ, ਕਿਉਂਕਿ ਜਦੋਂ ਬੰਦੇ ਤੇ ਮਾਇਆ ਪੈਂਦੀ ਹੈ, ਉਹ ਗੁਰੂ ਮਹਾਰਾਜ ਜੀ ਤੇ ਤਰਕਾਂ ਕਰਦਾ ਹੈ, ਗੁਰੂ ਮਹਾਰਾਜ ਜੀ ਦੇ ਨਾਲ ਮੱਥਾ ਲਾਉਂਦਾ ਹੈ। ਹੁਣ ਕਈ ਵਾਰ ਮਹਿਤਾ ਕਾਲੂ ਜੀ ਦੇ ਮਨ ਵਿੱਚ ਵੀ ਸ਼ੰਕਾ ਆ ਜਾਂਦਾ ਹੈ। ਉਹ ਵੀ ਸੋਚਦੇ ਨੇ ਵੀ ਸਾਡਾ ਪੁੱਤਰ ਨਾਨਕ ਜਦੋਂ ਗੱਲ ਕਰਦਾ ਹੈ ਤਾਂ ਵੱਡੇ ਵੱਡੇ ਲੋਕਾਂ ਦੇ ਹੱਥ ਜੁੜ ਜਾਂਦੇ ਨੇ, ਪਰ ਪਤਾ ਨਹੀਂ ਕੀ ਗੱਲ ਹੈ, ਸਾਡੇ ਪੁੱਤਰ ਨੂੰ ਪੈਸੇ ਕਮਾਉਣੇ ਨਹੀਂ ਆਉਂਦੇ। ਸਾਰੇ ਲੋਕ ਮੇਰੇ ਪੁੱਤਰ ਦੀ ਵਡਿਆਈ ਕਰਦੇ ਨੇ, ਕਹਿੰਦੇ ਨੇ, ਮਹਿਤਾ ਕਾਲੂ, ਤੇਰਾ ਪੁੱਤਰ ਧੰਨ ਹੈ, ਪਰ ਇਹਨੂੰ ਪੈਸੇ ਨਹੀਂ ਕਮਾਉਣੇ ਆਉਂਦੇ।
ਜਦੋਂ ਪੈਸੇ ਕਮਾਉਣ ਦੀ ਵਾਰੀ ਹੁੰਦੀ ਹੈ, ਉਦੋਂ ਸਾਰਾ ਗਿਆਨ ਕਿੱਥੇ ਚਲੇ ਜਾਂਦਾ ਮੇਰੇ ਪੁੱਤਰ ਦਾ? ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ, ਮਹਿਤਾ ਕਾਲੂ ਜੀ ਨੂੰ ਕਈ ਵਾਰ ਤਾਂ ਇਹ ਨਿਸ਼ਚਾ ਹੋ ਜਾਂਦਾ ਹੈ ਵੀ ਸਾਡੇ ਪੁੱਤਰ ਵਿੱਚ ਕੋਈ ਨਾ ਕੋਈ ਤਾਂ ਗੱਲਬਾਤ ਹੈ, ਪਰ ਜਦੋਂ ਪੈਸੇ ਦੀ ਗੱਲ ਆਉਂਦੀ ਹੈ, ਉਦੋਂ ਪਿਤਾ ਮਹਿਤਾ ਕਾਲੂ ਜੀ ਦਾ ਮਨ ਡੋਲ ਜਾਂਦਾ ਹੈ। ਵੈਸੇ ਇਹ ਜਿਹੜੀ ਮਾਇਆ ਹੁੰਦੀ ਹੈ, ਇਹ ਹੁੰਦੀ ਤਾਂ ਸਾਰੀ ਗੁਰੂ ਮਹਾਰਾਜ ਜੀ ਦੇ ਹੱਥ ਵਿੱਚ ਹੀ। ਜਿਸ ਤੇ ਮਹਾਰਾਜ ਚਾਹਣ ਉਸ ਤੇ ਵਰਤਾ ਦਿੰਦੇ ਨੇ ਤੇ ਜਿਸ ਤੇ ਕਿਰਪਾ ਕਰਨ ਉਹਨੂੰ ਇਸ ਤੋਂ ਬਚਾ ਵੀ ਲੈਂਦੇ ਨੇ। ਸੋ ਐਵੇਂ ਹੀ ਸਮਾਂ ਬੀਤਦਾ ਗਿਆ ਤੇ ਹੁਣ ਸਰਦੀ ਦੀ ਰੁੱਤ ਆ ਗਈ। ਸਰਦੀ ਦੀ ਰੁੱਤ ਵਿੱਚ ਹਰ ਪਾਸੇ ਥੋੜ੍ਹੀ ਖੁਸ਼ਕੀ ਖੁਸ਼ਕੀ ਹੋ ਜਾਂਦੀ ਹੈ। ਤੇ ਤਲਵੰਡੀ ਵਿਖੇ ਗੁਰੂ ਨਾਨਕ ਸੱਚੇ ਪਾਤਸ਼ਾਹ ਹਲੇ 11 ਵਰ੍ਹਿਆਂ ਦੇ ਨੇ। ਗੁਰੂ ਮਹਾਰਾਜ ਕਿਸੇ ਨਾਲ ਮਿਲਦੇ ਨਹੀਂ, ਕਿਸੇ ਨਾਲ ਖੇਡਣ ਨਹੀਂ ਜਾਂਦੇ। ਗੁਰੂ ਮਹਾਰਾਜ ਹਰ ਵਕਤ ਆਪਣੇ ਘਰ ਦੇ ਵਿੱਚ ਹੀ ਰਹਿੰਦੇ ਨੇ। ਗੁਰੂ ਮਹਾਰਾਜ ਹੋਰ ਕੋਈ ਕੰਮ ਨਹੀਂ ਕਰਦੇ, ਇਕਾਂਤ ਵਿੱਚ ਇਕੱਲੇ ਬੈਠੇ ਰਹਿੰਦੇ ਨੇ, ਧਿਆਨ ਵਿੱਚ ਬੈਠੇ ਰਹਿੰਦੇ ਨੇ। ਗੁਰੂ ਮਹਾਰਾਜ ਜੀ ਨੂੰ ਇਕਾਂਤ ਵਿੱਚ ਬੈਠੇ ਹੋਏ ਨੂੰ 2 ਮਹੀਨੇ ਬਤੀਤ ਹੋ ਚੁੱਕੇ ਨੇ। ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਸਭ ਤੋਂ ਔਖਾ ਕੁਝ ਹੈ ਤਾਂ ਆਪਣੇ ਨਾਲ ਬਹਿਣਾ ਹੈ। ਬੰਦਾ ਆਪਣੇ ਨਾਲ ਨਹੀਂ ਬਹਿ ਸਕਦਾ। ਅਸੀਂ ਕਿਸੇ ਨਾਲ ਵੀ ਬਹਿ ਸਕਦੇ ਹਾਂ, ਅਸੀਂ ਆਪਣੀ ਘਰਵਾਲੀ ਨਾਲ ਬਹਿ ਸਕਦੇ ਹਾਂ, ਅਸੀਂ ਆਪਣੇ ਬੱਚਿਆਂ ਨਾਲ ਬਹਿ ਸਕਦੇ ਹਾਂ, ਅਸੀਂ ਬੇਗਾਨਿਆਂ ਨਾਲ ਬਹਿ ਸਕਦੇ ਹਾਂ, ਸਾਰੀ ਦੁਨੀਆ ਨਾਲ ਬਹਿ ਸਕਦੇ ਹਾਂ, ਪਰ ਬੰਦਾ ਆਪਣੇ ਨਾਲ ਨਹੀਂ ਬਹਿ ਸਕਦਾ। ਅਸੀਂ ਦੂਜਿਆਂ ਨੂੰ ਸਮਝ ਸਕਦੇ ਹਾਂ, ਅਸੀਂ ਘਰਵਾਲੀ ਦੀ ਗੱਲ ਸਮਝ ਸਕਦੇ ਹਾਂ, ਬੱਚਿਆਂ ਨੂੰ ਸਮਝ ਸਕਦੇ ਹਾਂ, ਅਸੀਂ ਮਾਤਾ-ਪਿਤਾ ਦੀ ਗੱਲਬਾਤ ਨੂੰ ਸਮਝ ਸਕਦੇ ਹਾਂ, ਪਰ ਬੰਦਾ ਕਦੀ ਖੁਦ ਨੂੰ ਨਹੀਂ ਸਮਝ ਸਕਦਾ। ਇਸ ਗੱਲ ਵਿੱਚ ਬਿਲਕੁਲ ਝੂਠ ਨਹੀਂ, ਬੰਦਾ ਆਪਣੇ ਬਾਰੇ ਕੁਝ ਨਹੀਂ ਜਾਣਦਾ। ਜਿੰਨਾ ਲੋਕਾਂ ਬਾਰੇ ਤੇ ਦੂਸਰਿਆਂ ਬਾਰੇ ਜਾਣਦਾ ਹੈ, ਬੰਦੇ ਨੂੰ ਓਨਾ ਹੀ ਘੱਟ ਪਤਾ ਹੈ ਆਪਣੇ ਬਾਰੇ। ਦੁਨੀਆ ਵਿੱਚ ਬਹਿਣਾ, ਚਾਰ ਲੋਕਾਂ ਦੇ ਵਿੱਚ ਬਹਿਣਾ ਸਭ ਤੋਂ ਸੌਖਾ ਹੈ। ਸਾਰੀ ਦਿਹਾੜੀ ਗੱਲਾਂ ਬਾਤਾਂ ਕਰਦਿਆਂ ਲੰਘ ਜਾਂਦੀ ਹੈ। ਇਕਾਂਤ ਵਿੱਚ ਬਹਿਣਾ ਸੌਖੀ ਗੱਲ ਨਹੀਂ। ਇਕਾਂਤ ਵਿੱਚ ਉਹੀ ਬਹਿ ਸਕਦਾ ਹੈ ਜਿਹਦੇ ਅੰਦਰ ਕੁਝ ਹੋਵੇ। ਹੋ ਸਕਦਾ ਹੈ ਸਾਧ ਸੰਗਤ ਜੀ, ਜਿਹੜੀ ਗੱਲ ਮੈਂ ਹੁਣ ਕਵਾਂ, ਉਹ ਕੋਈ ਮਜ਼ਾਕ ਸਮਝ ਲਵੇ, ਪਰ ਸਾਧ ਸੰਗਤ ਜੀ, ਇਹ ਕਰਕੇ ਹੀ ਪਤਾ ਲੱਗਣਾ ਹੈ। 8 ਘੰਟੇ ਮਜ਼ਦੂਰੀ ਕਰਨੀ ਸੌਖੀ ਹੈ, ਪਰ 2 ਘੰਟੇ ਬਹਿ ਕੇ ਨਾਮ ਜਪਣਾ ਬਹੁਤ ਹੀ ਜ਼ਿਆਦਾ ਔਖਾ ਹੈ। ਜੇ ਕੋਈ ਇਸ ਗੱਲ ਨੂੰ ਮਜ਼ਾਕ ਸਮਝਦਾ ਹੈ ਜਾਂ ਇਸ ਗੱਲ ਨੂੰ ਨਹੀਂ ਮੰਨਦਾ, ਤਾਂ ਉਹ ਕਰਕੇ ਵੇਖ ਲਵੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ 2 ਮਹੀਨੇ ਇਕਾਂਤ ਵਿੱਚ ਬੈਠੇ ਰਹੇ। ਸਮਾਂ ਬੀਤਣ ਤੇ ਗੁਰੂ ਮਹਾਰਾਜ ਛਕਣ ਛਕਾਣ ਵੀ ਲੱਗ ਪਏ ਤੇ ਗੁਰੂ ਮਹਾਰਾਜ ਆਰਾਮ ਨਾਲ ਵਿਚਰਨ ਵੀ ਲੱਗ ਪਏ।
ਜਦੋਂ ਗੁਰੂ ਮਹਾਰਾਜ ਜੀ ਦੇ ਮਾਤਾ ਜੀ ਨੇ ਇਹ ਸਭ ਵੇਖਿਆ ਤਾਂ ਮਾਤਾ ਜੀ ਹਿਰਦੇ ਵਿੱਚ ਬਹੁਤ ਪ੍ਰਸੰਨ ਹੁੰਦੇ ਨੇ। ਮਾਤਾ ਜੀ ਕਹਿੰਦੇ, ਚਲੋ ਸ਼ੁਕਰ ਹੈ, ਸਾਡਾ ਪੁੱਤਰ ਬੱਚਿਆਂ ਨਾਲ ਵਿਚਰਨ ਵੀ ਲੱਗ ਪਏ ਨੇ ਤੇ ਛਕਣ ਛਕਾਣ ਵੀ ਲੱਗ ਪਏ ਨੇ। ਮਾਤਾ ਜੀ ਇੰਨੀ ਖੁਸ਼ੀ ਵਿੱਚ ਆਏ ਤੇ ਦਾਨ ਕਰਨਾ ਸ਼ੁਰੂ ਕੀਤਾ। ਬਹੁਤ ਬ੍ਰਾਹਮਣਾਂ ਨੂੰ ਦਾਨ ਕੀਤਾ। ਮਾਤਾ ਤ੍ਰਿਪਤਾ ਜੀ ਨੇ ਆਪਣੇ ਪੁੱਤਰ ਨਾਨਕ ਜੀ ਵਾਸਤੇ ਨਵੇਂ ਕੱਪੜੇ ਬਣਵਾਏ। ਮਾਤਾ ਜੀ ਨੇ ਆਪਣੇ ਪੁੱਤਰ ਨੂੰ ਨਵੇਂ-ਨਵੇਂ ਕੱਪੜੇ ਬਣਵਾ ਕੇ ਦਿੱਤੇ ਤੇ ਮਾਤਾ ਜੀ ਆਪਣੇ ਪੁੱਤਰ ਦਾ ਹਰ ਵਕਤ ਮੁਖੜਾ ਵੇਖਦੇ ਰਹਿੰਦੇ ਨੇ। ਮਾਤਾ ਜੀ ਦੇਖਦੇ ਰਹਿੰਦੇ ਨੇ ਵੀ ਸਾਡੇ ਪੁੱਤਰ ਦਾ ਕੱਦ ਵੱਡਾ ਹੋ ਰਿਹਾ। ਪੁੱਤਰ ਦੇ ਕੱਦ ਵਧਣ ਦੇ ਨਾਲ ਜੋ ਖੁਸ਼ੀ ਮਾਤਾ ਪਿਤਾ ਨੂੰ ਹੁੰਦੀ ਹੈ, ਉਹ ਕਿਸੇ ਨੂੰ ਦੱਸੀ ਨਹੀਂ ਜਾ ਸਕਦੀ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਹੁਣ ਰਿਸ਼ਤੇਦਾਰਾਂ ਵਿੱਚ ਵੀ ਬਹਿਣ ਲੱਗ ਪਏ। ਆਪਣੇ ਪਿਤਾ ਮਹਿਤਾ ਕਾਲੂ ਜੀ ਨਾਲ ਵੀ ਗੱਲਬਾਤ ਕਰਨ ਲੱਗ ਪਏ। ਪਿਤਾ ਮਹਿਤਾ ਕਾਲੂ ਜੀ ਤਾਂ ਪਹਿਲੇ ਇਸੀ ਗੱਲ ਤੋਂ ਪਰੇਸ਼ਾਨ ਰਹਿੰਦੇ ਸਨ ਕਿ ਸਾਡਾ ਪੁੱਤਰ ਮੇਰੇ ਨਾਲ ਗੱਲ ਕਿਉਂ ਨਹੀਂ ਕਰਦਾ। ਸੋ ਹੁਣ ਤਾਂ ਗੁਰੂ ਮਹਾਰਾਜ ਪਿਤਾ ਜੀ ਨਾਲ ਵੀ ਗੱਲ ਕਰਨ ਲੱਗ ਪਏ। ਅਸਲ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਨਵੀਂ ਖੇਡ ਵਰਤਾਉਣੀ ਹੈ। ਗੁਰੂ ਮਹਾਰਾਜ ਕਿਸ਼ੋਰ ਅਵਸਥਾ ਵਿੱਚ ਆ ਚੁੱਕੇ ਨੇ। ਇੱਕ ਤਾਂ ਸੰਗਤ ਜੀ ਹੁੰਦੀ ਹੈ ਬਚਪਨ ਦੀ ਅਵਸਥਾ, ਇੱਕ ਹੁੰਦੀ ਹੈ ਜਵਾਨੀ ਤੇ ਇੱਕ ਹੁੰਦਾ ਹੈ ਬੁਢੇਪਾ। ਪਰ ਇੱਕ ਸਮਾਂ ਇਹੋ ਜਿਹਾ ਵੀ ਹੁੰਦਾ ਹੈ ਜਿਹਦੇ ਵਿੱਚ ਉਹ ਨਾ ਹੀ ਬੱਚਾ ਹੁੰਦਾ ਹੈ ਤੇ ਨਾ ਹੀ ਜਵਾਨ ਹੁੰਦਾ ਹੈ। ਉਹਦੇ ਵਿੱਚ ਬੰਦਾ ਚੰਗੀ ਤਰੀਕੇ ਜਵਾਨ ਵੀ ਨਹੀਂ ਹੁੰਦਾ ਤੇ ਉਹਨੂੰ ਅਸੀਂ ਬੱਚਾ ਵੀ ਨਹੀਂ ਕਹਿ ਸਕਦੇ। ਇਹ ਉਮਰ ਹੁੰਦੀ ਹੈ 11 ਸਾਲ ਤੋਂ ਲੈ ਕੇ 15 ਸਾਲ ਤੱਕ। ਇਹਨੂੰ ਕਹਿੰਦੇ ਹੈ ਕਿਸ਼ੋਰ ਅਵਸਥਾ। ਅਤੇ ਜਿਹੜੀ ਜਵਾਨੀ ਹੈ ਉਹ 15 ਸਾਲਾਂ ਤੋਂ ਬਾਅਦ ਸ਼ੁਰੂ ਹੁੰਦੀ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ 11 ਸਾਲਾਂ ਦੇ ਹਨ। ਗੁਰੂ ਮਹਾਰਾਜ ਕਿਸ਼ੋਰ ਅਵਸਥਾ ਵਿੱਚ ਨੇ। ਗੁਰੂ ਮਹਾਰਾਜ ਬਹੁਤ ਸਾਫ਼ ਬੋਲਦੇ ਹਨ ਤੇ ਉਹਨਾਂ ਦੀ ਰਸਨਾ ਵਿੱਚ ਬਹੁਤ ਰਸ ਹੈ। ਜਦੋਂ ਵੀ ਮਹਾਰਾਜ ਬੋਲਦੇ ਨੇ, ਤਪਦੇ ਹਿਰਦੇ ਸ਼ਾਂਤ ਹੋ ਜਾਂਦੇ ਨੇ, ਮਨ ਦੀਆਂ ਭਟਕਨਾਵਾਂ ਦੂਰ ਹੋ ਜਾਂਦੀਆਂ ਨੇ, ਮਨ ਸ਼ਾਂਤ ਹੋ ਜਾਂਦੇ ਨੇ। ਗੁਰੂ ਮਹਾਰਾਜ ਜੀ ਦੇ ਨੇਤਰ ਬਹੁਤ ਸੁੰਦਰ ਨੇ। ਗੁਰੂ ਮਹਾਰਾਜ ਜੀ ਦਾ ਮੁਖੜਾ ਵੀ ਬਹੁਤ ਸੁੰਦਰ ਹੈ। ਗੁਰੂ ਮਹਾਰਾਜ ਜੀ ਦਾ ਕੱਦ ਵੀ ਬਹੁਤ ਵੱਧ ਚੁੱਕਾ ਹੈ ਤੇ ਮਹਾਰਾਜ ਦੀ ਬੋਲੀ ਵਿੱਚ ਵੀ ਬਹੁਤ ਰਸ ਹੈ। ਸਾਧ ਸੰਗਤ ਜੀ, ਕੁਝ ਗੱਲਾਂ ਬਹੁਤ ਛੋਟੀਆਂ ਹੁੰਦੀਆਂ ਨੇ, ਅਸੀਂ ਇਹ ਗੱਲਾਂ ਨੂੰ ਭੁੱਲ ਜਾਂਦੇ ਹਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਕਦੇ ਵੀ ਕਾਹਲੀ ਵਿੱਚ ਨਹੀਂ ਤੁਰਦੇ ਸਨ। ਗੁਰੂ ਮਹਾਰਾਜ ਹਮੇਸ਼ਾ ਸਹਿਜੇ ਸਹਿਜੇ ਤੁਰਦੇ ਸਨ, ਆਰਾਮ ਆਰਾਮ ਨਾਲ ਤੁਰਦੇ ਸਨ। ਜਿਸ ਤਲਵੰਡੀ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਰਹਿ ਰਹੇ ਨੇ, ਉਸੇ ਤਲਵੰਡੀ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਅੱਤ ਦੇ ਪ੍ਰੇਮੀ ਰਾਏ ਬੁਲਾਰ ਜੀ, ਬੇਬੇ ਨਾਨਕੀ ਜੀ ਵੀ ਰਹਿੰਦੇ ਨੇ। ਉਹਨਾਂ ਦਾ ਜੀਣਾ ਤਾਂ ਮਨ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਵੇਖ-ਵੇਖ ਕੇ ਹੁੰਦਾ।
ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਕਰਕੇ ਹੀ ਉਹ ਜਿੰਦੇ ਨੇ। ਗੁਰੂ ਮਹਾਰਾਜ ਇੱਕ ਵਾਰ ਜਿਹਦੇ ਵੱਲ ਵੀ ਤੱਕ ਲੈਣ, ਉਹਦੇ ਦੁੱਖ ਕੱਟ ਦਿੰਦੇ ਨੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਆਪਣੀ ਇੱਛਾ ਦੇ ਅਨੁਸਾਰ ਵਿਚਰਦੇ ਨੇ। ਗੁਰੂ ਮਹਾਰਾਜ ਜੀ ਦੇ ਪਿਤਾ ਜੀ ਵੇਖਦੇ ਨੇ ਵੀ ਸਾਡਾ ਪੁੱਤਰ ਬਾਲਕਾਂ ਨਾਲ ਖੇਡਦੇ ਪਏ ਨੇ, ਬਹੁਤ ਖੁਸ਼ ਹੁੰਦੇ ਨੇ ਅੰਦਰੋਂ। ਹੁਣ ਇੱਥੇ ਇੱਕ ਖੇਡ ਵਰਤਣੀ ਹੈ। ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਕੋਲ ਬੁਲਾਇਆ। ਪਿਤਾ ਮਹਿਤਾ ਕਾਲੂ ਜੀ ਗੁਰੂ ਮਹਾਰਾਜ ਜੀ ਨੂੰ ਸਿਖਾਉਣਾ ਚਾਹੁੰਦੇ ਨੇ ਕਿ ਮਾਇਆ ਕਿਵੇਂ ਕਮਾਈ ਜਾਂਦੀ ਹੈ। ਉਹ ਗੱਲਾਂ ਦੱਸਣਾ ਚਾਹੁੰਦੇ ਨੇ ਜਿਸ ਨਾਲ ਮਾਇਆ ਕਮਾਈ ਜਾ ਸਕੇ। ਪਿਤਾ ਜੀ ਨਾਨਕ ਜੀ ਨੂੰ ਆਪਣੇ ਕੋਲ ਬਿਠਾਉਂਦੇ ਨੇ ਤੇ ਸਮਝਾਉਂਦੇ ਨੇ ਕਿ ਪੈਸੇ ਕਿਵੇਂ ਕਮਾਏ ਜਾਂਦੇ ਨੇ। ਅਸਲ ਵਿੱਚ ਪਿਤਾ ਮਹਿਤਾ ਕਾਲੂ ਜੀ ਨੂੰ ਨਾਨਕ ਜੀ ਨੂੰ ਲੈ ਕੇ ਬਹੁਤ ਚਿੰਤਾ ਹੁੰਦੀ ਸੀ ਕਿ ਸਾਡਾ ਪੁੱਤਰ ਪੈਸੇ ਕਿਵੇਂ ਕਮਾਏਗਾ। ਆਉਣ ਵਾਲੇ ਸਮੇਂ ਦੇ ਵਿੱਚ ਨਾਨਕ ਜੀ ਨੂੰ ਚੰਗੀ ਤਰੀਕੇ ਪੈਸੇ ਕਮਾਣੇ ਆ ਜਾਣ, ਇਸ ਕਰਕੇ ਪਿਤਾ ਮਹਿਤਾ ਕਾਲੂ ਜੀ ਚਿੰਤਾ ਕਰਿਆ ਕਰਦੇ ਸਨ। ਇਸ ਕਰਕੇ ਪਿਤਾ ਮਹਿਤਾ ਕਾਲੂ ਜੀ ਬਹੁਤ ਪਿਆਰ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਗੱਲ ਕਰਦੇ ਨੇ। ਕਹਿੰਦੇ ਨੇ, ਵੇਖ ਨਾਨਕ, ਤੂੰ ਸਾਡਾ ਕੱਲਾ ਕੱਲਾ ਪੁੱਤਰ ਹੈ, ਸਾਡਾ ਦੂਸਰਾ ਕੋਈ ਹੋਰ ਪੁੱਤਰ ਨਹੀਂ ਹੈ ਜਿਹੜਾ ਘਰ ਦੇ ਕੰਮਕਾਰ ਸਾਂਭੇ। ਪਰ ਨਾਨਕ ਜੀ, ਤੁਸੀਂ ਤਾਂ ਸਾਰੇ ਘਰ ਦੇ ਕੰਮਕਾਰ ਹੀ ਛੱਡ ਦਿੱਤੇ। ਦੱਸੋ, ਤੁਹਾਡੀ ਸਾਡੇ ਨਾਲ ਕਿਉਂ ਨਹੀਂ ਬਣਦੀ? ਤੁਸੀਂ ਨਾ ਹੀ ਦਿਨੇ ਕੋਈ ਕੰਮ ਕਰਦੇ ਹੋ ਤੇ ਨਾ ਹੀ ਰਾਤ ਨੂੰ। ਹੁਣ ਭਾਈ ਮਹਿਤਾ ਕਾਲੂ ਜੀ ਨੂੰ ਕੌਣ ਦੱਸੇ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜਿਹੜਾ ਕੰਮ ਕਰਦੇ ਨੇ, ਉਹ ਕੰਮ ਤਾਂ ਕੋਈ ਕਰ ਹੀ ਨਹੀਂ ਸਕਦਾ। ਪਰ ਪਿਤਾ ਮਹਿਤਾ ਕਾਲੂ ਜੀ ਦੇ ਅਨੁਸਾਰ ਕੰਮ ਉਹੀ ਹੈ ਜਿਹਦੇ ਤੋਂ ਘਰ ਦੇ ਵਿੱਚ ਮਾਇਆ ਆਵੇ, ਕਿਉਂਕਿ ਹਲੇ ਪਿਤਾ ਮਹਿਤਾ ਕਾਲੂ ਜੀ ਤੇ ਮਾਇਆ ਦਾ ਪਰਦਾ ਪਿਆ ਹੋਇਆ ਹੈ। ਉਹ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਆਪ ਦੀ ਖੇਡ ਹੈ। ਪਿਤਾ ਮਹਿਤਾ ਕਾਲੂ ਜੀ ਕਹਿੰਦੇ, ਪੁੱਤਰ, ਅੱਠੇ ਪਹਿਰ ਤੁਰੇ ਫਿਰਦੇ ਹੋ, ਮੇਰੇ ਜਿੰਦਿਆਂ ਜੀ ਕੋਈ ਕੰਮ ਕਰਕੇ ਵਿਖਾ ਦਿਓ। ਮੇਰੇ ਜਿੰਦਿਆਂ ਜੀ ਸਾਰਾ ਕੰਮ ਸਾਂਭ ਲੈ। ਅੱਜ ਕੱਲ੍ਹ ਹਰ ਮਾਪੇ ਚਾਹੁੰਦੇ ਨੇ ਵੀ ਸਾਡਾ ਪੁੱਤਰ ਆਪਣੇ ਪੈਰਾਂ ਤੇ ਖੜਾ ਹੋ ਜੇ, ਸਾਡਾ ਪੁੱਤਰ ਕੋਈ ਨਾ ਕੋਈ ਵਧੀਆ ਕੰਮਕਾਰ ਤੇ ਲੱਗ ਜੇ। ਐਵੇਂ ਹੀ ਭਾਈ ਮਹਿਤਾ ਕਾਲੂ ਜੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿ ਰਹੇ ਨੇ, ਪੁੱਤਰ, ਕੋਈ ਕੰਮਕਾਰ ਸਾਂਭ ਲੈ, ਮੇਰੇ ਜਿੰਦਿਆਂ ਜੀ ਸਾਡਾ ਇਹ ਜਿਹੜਾ ਕੰਮਕਾਰ ਹੈ ਉਹ ਸਾਂਭ ਲੈ। ਪੁੱਤਰ ਨਾਨਕ ਜੀ, ਜਦੋਂ ਤੁਹਾਡਾ ਜਨਮ ਹੋਇਆ ਉਦੋਂ ਮੈਨੂੰ ਬਹੁਤ ਚਾਅ ਚੜ੍ਹਿਆ। ਉਦੋਂ ਮੈਂ ਸਾਰਿਆਂ ਨੂੰ ਇਹ ਆਖਿਆ ਸੀ ਕਿ ਮੇਰਾ ਪੁੱਤਰ ਮੇਰਾ ਨਾਮ ਰੋਸ਼ਨ ਕਰੇਗਾ, ਮੇਰਾ ਨਾਮ ਉੱਚਾ ਕਰੇਗਾ। ਹੁਣ ਸਾਧ ਸੰਗਤ ਜੀ, ਜਿੰਨਾ ਉੱਚਾ ਨਾਮ ਪਿਤਾ ਮਹਿਤਾ ਕਾਲੂ ਜੀ ਦਾ ਹੈ, ਓਨਾ ਉੱਚਾ ਕਿਸੇ ਪਿਤਾ ਦਾ ਨਾਮ ਹੋ ਨਹੀਂ ਸਕਦਾ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਹਲੇ ਪਿਤਾ ਮਹਿਤਾ ਕਾਲੂ ਜੀ ਤੇ ਮਾਇਆ ਪਾਈ ਹੋਈ ਹੈ, ਤਾਂ ਹੀ ਤਾਂ ਉਹਨਾਂ ਨੂੰ ਹਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਵਿੱਚ ਰੱਬ ਨਹੀਂ ਨਜ਼ਰ ਆਉਂਦਾ। ਇਹ ਨਹੀਂ ਪਤਾ ਲੱਗਦਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਹੀ ਪਰਮੇਸ਼ਰ ਨੇ। ਪਿਤਾ ਜੀ ਕਹਿੰਦੇ, ਮੈਂ ਸੋਚਿਆ ਸੀ ਵੀ ਮੇਰਾ ਪੁੱਤਰ ਨਾਮ ਉੱਚਾ ਕਰੇਗਾ ਮੇਰਾ, ਪੁੱਤਰ, ਕੋਈ ਧਨ ਕਮਾਉਣ ਦੀ ਵਿਧੀ ਲੱਭ। ਜਦੋਂ ਤੂੰ ਧਨ ਕਮਾਏਂਗਾ, ਸਾਰਾ ਪਿੰਡ ਤੇਰੀ ਉਸਤਤ ਕਰੇਗਾ ਤੇ ਜਦੋਂ ਤੂੰ ਧਨ ਕਮਾਏਂਗਾ, ਮੈਨੂੰ ਬਹੁਤ ਸਕੂਨ ਮਿਲੇਗਾ। ਪਰ ਪੁੱਤਰ ਨਾਨਕ, ਮੈਂ ਵੇਖਿਆ ਤੇਰਾ ਪੈਸੇ ਵੱਲ ਧਿਆਨ ਨਹੀਂ, ਤੁਹਾਡਾ ਪੈਸੇ ਕਮਾਉਣ ਵੱਲ ਧਿਆਨ ਨਹੀਂ, ਪਰ ਮੇਰੀ ਇੱਛਾ ਹੈ, ਮੇਰੇ ਜਿੰਦਿਆਂ ਜੀ ਤੂੰ ਕੋਈ ਕੰਮ ਕਰਕੇ ਵਿਖਾ ਦੇ, ਜਿਹਦੇ ਨਾਲ ਮੈਨੂੰ ਇਹ ਪਤਾ ਲੱਗ ਜੇ ਵੀ ਤੂੰ ਘਰ ਪਰਿਵਾਰ ਸੰਭਾਲ ਸਕਦਾ ਹੈ। ਪਿਤਾ ਮਹਿਤਾ ਕਾਲੂ ਜੀ ਨੂੰ ਹਲੇ ਇਹ ਨਹੀਂ ਪਤਾ ਵੀ ਜਿਨ੍ਹਾਂ ਨੂੰ ਇਹ ਪੈਸੇ ਕਮਾਉਣ ਲਈ ਕਹਿ ਰਹੇ ਨੇ, ਘਰ ਪਰਿਵਾਰ ਸਾਂਭਣ ਲਈ ਕਹਿ ਰਹੇ ਨੇ, ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਰੇ ਸੰਸਾਰ ਨੂੰ ਪਾਲ ਰਹੇ ਨੇ, ਸਾਰਿਆਂ ਨੂੰ ਰਿਜ਼ਕ ਦੇ ਰਹੇ ਨੇ, ਸਾਰਿਆਂ ਨੂੰ ਕੰਮ ਦਿੱਤਾ ਮਹਾਰਾਜ ਨੇ। ਪਿਤਾ ਮਹਿਤਾ ਕਾਲੂ ਜੀ ਕਹਿੰਦੇ, ਪੁੱਤਰ, ਜਿਹੋ ਜਿਹੇ ਖੱਤਰੀਆਂ ਦੇ ਪੁੱਤ ਹੁੰਦੇ ਨੇ, ਉਹੋ ਜਿਹੇ ਨਹੀਂ ਤੁਸੀਂ। ਉਹਨਾਂ ਨੂੰ ਮਾਇਆ ਕਮਾਉਣ ਦਾ ਤਰੀਕਾ ਬਹੁਤ ਛੇਤੀ ਆ ਜਾਂਦਾ, ਪਰ ਤੁਹਾਨੂੰ ਤਾਂ ਮਾਇਆ ਕਮਾਉਣ ਦੀ ਬਿਲਕੁਲ ਵੀ ਸੋਝੀ ਨਹੀਂ ਆਈ। ਪੁੱਤਰ, ਮੈਂ ਤਾਂ ਤੁਹਾਨੂੰ ਮੱਤ ਦਿੰਦਿਆਂ ਥੱਕ ਗਿਆ, ਪਰ ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਪਿਤਾ ਮਹਿਤਾ ਕਾਲੂ ਜੀ ਕਹਿੰਦੇ, ਪੁੱਤਰ, ਤੁਸੀਂ ਅੱਜ ਤੱਕ ਮੈਨੂੰ ਕੋਈ ਮਾਇਆ ਕਮਾ ਕੇ ਮੇਰੇ ਹੱਥ ਵਿੱਚ ਰੱਖੀ ਹੈ? ਪਿਤਾ ਮਹਿਤਾ ਕਾਲੂ ਜੀ ਵਿੱਚ ਵਿੱਚ ਕਈ ਵਾਰ ਕੁਝ ਕਠੋਰ ਬਚਨ ਵੀ ਕਰ ਦਿੰਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਪਿਤਾ ਮਹਿਤਾ ਕਾਲੂ ਜੀ ਦੇ ਸਾਹਮਣੇ ਐਂ ਬੈਠੇ ਨੇ ਜਿਵੇਂ ਬਹੁਤ ਵੱਡਾ ਮੁਨੀ ਹੁੰਦਾ ਹੈ। ਪਿਤਾ ਮਹਿਤਾ ਕਾਲੂ ਜੀ ਬਚਨ ਕਰਦੇ ਕਰਦੇ ਚੁੱਪ ਹੋ ਜਾਂਦੇ ਨੇ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗਿਓਂ ਕੁਝ ਨਹੀਂ ਬੋਲਦੇ। ਦੋ ਘੜੀਆਂ ਬੋਲ-ਬਾਲ ਕੇ ਮਹਿਤਾ ਕਾਲੂ ਜੀ ਚੁੱਪ ਰਹਿੰਦੇ ਨੇ ਤੇ ਕੁਝ ਸਮੇਂ ਬਾਅਦ ਪਿਤਾ ਮਹਿਤਾ ਕਾਲੂ ਜੀ ਦਾ ਮਨ ਠੰਡਾ ਹੋ ਗਿਆ। ਸਾਧ ਸੰਗਤ ਜੀ, ਕਈ ਵਾਰ ਮਾਪੇ ਬੱਚਿਆਂ ਨੂੰ ਸਖਤ ਬਚਨ ਨਾਲ ਸਮਝਾਉਂਦੇ ਨੇ, ਪਰ ਕੁਝ ਸਮਾਂ ਪਾ ਕੇ ਫੇਰ ਉਹ ਬੱਚੇ ਨੂੰ ਪਿਆਰ ਨਾਲ ਸਮਝਾਉਣ ਲੱਗ ਜਾਂਦੇ ਨੇ। ਐਵੇਂ ਹੀ ਪਿਤਾ ਮਹਿਤਾ ਕਾਲੂ ਜੀ ਦੋ ਘੜੀਆਂ ਬਾਅਦ ਹੁਣ ਨਰਮ ਬਚਨ ਕਰਦੇ ਨੇ, ਪਿਆਰ ਨਾਲ ਬਚਨ ਕਰਦੇ ਨੇ। ਪਿਤਾ ਜੀ ਕਹਿੰਦੇ, ਪੁੱਤਰ, ਕੋਈ ਕੰਮ ਕਾਰ ਲੱਗ ਜਾਓ, ਕੋਈ ਚੰਗਾ ਕੰਮ ਕਾਰ ਕਰ ਲਓ। ਗੁਰੂ ਨਾਨਕ ਸੱਚੇ ਪਾਤਸ਼ਾਹ ਉਦੋਂ ਬੋਲੇ। ਗੁਰੂ ਮਹਾਰਾਜ ਕਹਿੰਦੇ, ਪਿਤਾ ਜੀ, ਮੈਨੂੰ ਮਾਫ ਕਰ ਦਿਓ, ਮੈਂ ਤਾਂ ਖੇਤ ਵੀ ਉਜਾੜ ਦਿੱਤੇ, ਮੈਂ ਘਰ ਦਾ ਸਮਾਨ ਵੀ ਵੰਡਿਆ, ਮੈਂ ਬਹੁਤ ਕੁਝ ਕੀਤਾ ਹੈ। ਮੈਨੂੰ ਪਿਤਾ ਜੀ ਮਾਫ ਕਰ ਦਿਓ। ਪਿਤਾ ਜੀ, ਮੈਂ ਤੁਹਾਨੂੰ ਅੱਜ ਤੋਂ ਬਾਅਦ ਇਹੋ ਜਿਹਾ ਮੌਕਾ ਕਦੀ ਨਹੀਂ ਦੇਵਾਂਗਾ। ਹੁਣ ਮੈਂ ਅੱਜ ਤੋਂ ਉਹੀ ਕਰੂੰਗਾ ਜੋ ਤੁਸੀਂ ਕਹੋਗੇ। ਬੜੇ ਪਿਆਰ ਨਾਲ, ਬੜੇ ਸਬਰ ਨਾਲ ਗੁਰੂ ਪਾਤਸ਼ਾਹ ਕਹਿੰਦੇ, ਪਿਤਾ ਜੀ, ਜੋ ਤੁਸੀਂ ਕਹੋਗੇ ਮੈਂ ਉਹੀ ਕਰੂੰਗਾ, ਜਿਵੇਂ ਤੁਹਾਡਾ ਬਚਨ ਹੋਏਗਾ ਮੈਂ ਮੰਨੂੰਗਾ। ਦੱਸੋ ਪਿਤਾ ਜੀ, ਮੈਂ ਕੀ ਕਰਾਂ? ਜੋ ਕੰਮ ਤੁਹਾਨੂੰ ਮੇਰੇ ਲਾਇਕ ਲੱਗਦਾ ਹੈ ਉਹ ਮੈਨੂੰ ਦੱਸੋ, ਮੈਂ ਉਹੀ ਕਰੂੰਗਾ।
ਕਹਿੰਦੇ ਜਦੋਂ ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਮਹਾਰਾਜ ਜੀ ਦੇ ਇਹ ਬਚਨ ਸੁਣੇ, ਪਿਤਾ ਮਹਿਤਾ ਕਾਲੂ ਜੀ ਬਹੁਤ ਪ੍ਰਸੰਨ ਹੋਏ ਤੇ ਬਹੁਤ ਖੁਸ਼ ਹੋਏ ਤੇ ਸੋਚਦੇ ਨੇ ਵੀ ਹੁਣ ਤੋਂ ਸਾਡਾ ਪੁੱਤਰ ਸਾਡੇ ਕਹਿਣੇ ਵਿੱਚ ਚੱਲੇਗਾ। ਪਿਤਾ ਜੀ ਕਹਿੰਦੇ, ਪੁੱਤਰ, ਜਿਹੜੀ ਖੇਤੀ ਕਰਨੀ ਸੀ ਉਹ ਤੂੰ ਕਰ ਲਈ ਹੈ, ਜੋ ਤੁਸੀਂ ਬੀਜਿਆ ਉਹ ਪਸ਼ੂਆਂ ਨੂੰ ਚਰਾਤਾ। ਪੁੱਤਰ ਜੀ, ਮੇਰੇ ਮਨ ਦਾ ਫੁਰਨਾ ਤਾਂ ਇਹ ਸੀ ਕਿ ਮੈਂ ਤੁਹਾਨੂੰ ਇੱਕ ਸਾਰਾ ਹੀ ਪਿੰਡ ਵਸਾ ਕੇ ਦੇਵਾਂ, ਪਰ ਤੁਸੀਂ ਮੇਰੇ ਸਾਰੇ ਇਰਾਦਿਆਂ ਤੇ ਪਾਣੀ ਫੇਰਤਾ। ਤੁਸੀਂ ਤਾਂ ਸਾਰੀ ਖੇਤੀ ਪਸ਼ੂਆਂ ਨੂੰ ਚਰਾਤੀ। ਪਿਤਾ ਜੀ ਕਹਿੰਦੇ, ਜਿਵੇਂ ਕਿਸੇ ਪਿੰਗਲੇ ਕੋਲੋਂ ਪਹਾੜੀ ਤੇ ਚੜ੍ਹਨਾ ਬਹੁਤ ਔਖਾ ਹੈ, ਉਵੇਂ ਤੁਹਾਡੇ ਕੋਲੋਂ ਖੇਤੀ ਕਰਾਣੀ ਬਹੁਤ ਔਖੀ ਹੈ, ਕਿਉਂਕਿ ਤੁਸੀਂ ਪਸ਼ੂਆਂ ਨੂੰ ਰੋਕਣਾ ਨਹੀਂ ਖੇਤ ਚਰਨ ਤੋਂ। ਇਸ ਲਈ ਤੁਸੀਂ ਇੱਕ ਕੰਮ ਕਰੋ, ਮੇਰੇ ਕੋਲੋਂ 20 ਰੁਪਈਏ ਲੈ ਲਓ ਤੇ ਘਰ ਤੋਂ ਬਾਹਰ ਜਾ ਕੇ ਕੋਈ ਕੰਮਕਾਰ ਕਰਕੇ ਆਓ। ਤੁਸੀਂ ਤਲਵੰਡੀ ਵਿੱਚ ਨਹੀਂ ਰਹਿਣਾ, ਮਾਇਆ ਲਓ ਤੇ ਕਿਸੇ ਹੋਰ ਥਾਂ ਤੇ ਚਲੇ ਜਾਓ। ਪਿਤਾ ਜੀ ਕਹਿੰਦੇ, ਇਹ ਸੁਣੋ ਕਿ ਇਹ 20 ਰੁਪਈਏ ਦਾ ਕਰਨਾ ਕੀ ਹੈ? ਇਹ 20 ਰੁਪਈਏ ਦਾ ਵਪਾਰ ਕਰੋ, ਕੋਈ ਚੰਗੀ ਵਸਤੂ ਖਰੀਦੋ ਤੇ ਉਹਦੇ ਨਾਲ ਕੋਈ ਵਧੀਆ ਵਪਾਰ ਕਰੋ। ਪਿਤਾ ਜੀ ਕਹਿੰਦੇ, 20 ਰੁਪਈਏ ਨੂੰ ਦੁੱਗਣਾ ਕਰਕੇ ਲਿਆਇਓ, ਵਧੀਆ ਵਸਤੂ ਲਓ ਤੇ ਪੈਸੇ ਖੱਟੋ। ਮਤਲਬ 20 ਰੁਪਏ ਦੀ ਚੀਜ਼ ਖਰੀਦ ਕੇ 25 ਦੀ ਵੇਚੋ, 30 ਦੀ ਵੇਚੋ, ਵਿੱਚੋਂ ਪੈਸੇ ਕਮਾਓ। ਪਿਤਾ ਜੀ ਕਹਿੰਦੇ, ਜੇ ਤੁਸੀਂ ਕੋਈ ਚੰਗਾ ਸੌਦਾ ਕਰਕੇ ਵਿਖਾਓਗੇ ਮੈਨੂੰ, ਫਿਰ ਮੈਂ ਤੁਹਾਨੂੰ ਹੋਰ ਪੈਸੇ ਦੇਵਾਂਗਾ, ਫਿਰ ਤੁਸੀਂ ਹੋਰ ਵਪਾਰ ਕਰਿਓ। ਪੈਸੇ ਲੈ ਜਾਓ ਤੇ ਮਾਇਆ ਦਾ ਦੂਣਾ ਕਰਕੇ ਲੈ ਕੇ ਆਇਓ। ਪਿਤਾ ਜੀ ਨੇ ਸਮਝਾਇਆ, ਜਿਹੜੀ ਪੂੰਜੀ ਹੈ ਉਹ ਨਹੀਂ ਗਵਾਣੀ, ਉਹ ਉਵੇਂ ਹੀ ਰੱਖਣੀ ਹੈ ਤੇ ਦਿਨੋਂ ਦਿਨ ਹੋਰ ਜੋੜਨੀ ਹੈ। ਇਸ ਤਰੀਕੇ ਦੇ ਨਾਲ ਵਧੀਆ ਵਪਾਰ ਕਰਕੇ ਆਓ। ਪਿਤਾ ਮਹਿਤਾ ਕਾਲੂ ਜੀ ਦੱਸੀ ਵੀ ਜਾ ਰਹੇ ਨੇ, ਨਾਲ ਨਾਲ ਖੁਸ਼ ਵੀ ਹੋਈ ਜਾ ਰਹੇ ਨੇ। ਉਹਨਾਂ ਨੂੰ ਐਂ ਲੱਗੀ ਜਾਂਦਾ ਹੈ ਕਿ ਹੁਣ ਮੇਰਾ ਪੁੱਤਰ ਮਾਇਆ ਕਮਾ ਕੇ ਘਰ ਲੈ ਕੇ ਆਏਗਾ। ਪੁੱਤਰ, ਦਿਨੋਂ ਦਿਨ ਪੈਸੇ ਜੋੜੀ ਜਾ, ਬਸ ਇਕੱਠੇ ਕਰੀ ਜਾ, ਫੇਰ ਤੁਹਾਨੂੰ ਸਾਰੇ ਕਹਿਣਗੇ, ਤਲਵੰਡੀ ਦੇ ਲੋਕ, ਸਾਰੇ ਰਿਸ਼ਤੇਦਾਰ ਇਹ ਕਹਿਣਗੇ ਵੀ ਨਾਨਕ ਬਹੁਤ ਚੰਗਾ ਪੁੱਤ ਹੈ। ਅੱਜ ਕੱਲ੍ਹ ਤਾਂ ਸਾਧ ਸੰਗਤ ਜੀ ਸੁਭਾਅ ਹੀ ਇਹ ਹੈ, ਜਿਹੜਾ ਪੁੱਤਰ ਨਿਤਨੇਮ ਕਰੇ, ਬੰਦਗੀ ਕਰੇ, ਉਹ ਤਾਂ ਪੁੱਤਰ ਹੈ ਹੀ ਨਹੀਂ। ਤੇ ਜਿਹੜਾ ਪੁੱਤਰ ਡਾਲਰ ਕਮਾ ਕੇ ਹੱਥ ਵਿੱਚ ਲਿਆ ਕੇ ਦੇਵੇ, ਉਸ ਨੂੰ ਹੀ ਕਿਹਾ ਜਾਂਦਾ ਹੈ ਵੀ ਇਹ ਬੜਾ ਸਿਆਣਾ ਪੁੱਤ ਹੈ ਸਾਡਾ। ਨਹੀਂ ਤਾਂ ਦੂਜੇ ਨੂੰ ਤਾਂ ਇਹੀ ਕਿਹਾ ਜਾਂਦਾ ਹੈ ਵੀ ਇਹ ਤਾਂ ਬਾਬਾ ਬਣ ਗਿਆ। ਸੋ ਪਿਤਾ ਮਹਿਤਾ ਕਾਲੂ ਜੀ ਕਹਿੰਦੇ, ਪੁੱਤਰ, ਆਹ ਲੈ ਪੈਸੇ, ਆਹ ਲੈ 20 ਰੁਪਈਏ, ਆਪਣੇ ਨਾਲ ਬਾਲੇ ਨੂੰ ਲੈ ਜਾ ਤੇ ਵਧੀਆ ਵਪਾਰ ਕਰਕੇ ਆ। ਹੁਣ ਭਾਈ ਬਾਲਾ ਜੀ ਇਹ ਸਾਰੀ ਕਥਾ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਹੈ। ਭਾਈ ਬਾਲਾ ਜੀ ਕਹਿੰਦੇ, ਹੇ ਗੁਰੂ ਅੰਗਦ ਪਾਤਸ਼ਾਹ ਜੀ, ਫਿਰ ਪਿਤਾ ਮਹਿਤਾ ਕਾਲੂ ਜੀ ਨੇ ਆਪਣੇ ਘਰ ਦਾ ਇੱਕ ਨੌਕਰ ਮੇਰੇ ਘਰ ਭੇਜਿਆ। ਉਹਨਾਂ ਨੇ ਮੈਨੂੰ ਆਖਿਆ ਵੀ ਤੁਹਾਨੂੰ ਮਹਿਤਾ ਕਾਲੂ ਪਟਵਾਰੀ ਸੱਦ ਰਹੇ ਨੇ। ਜਦੋਂ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਘਰ ਗਿਆ, ਉੱਥੇ ਪਿਤਾ ਮਹਿਤਾ ਕਾਲੂ ਜੀ ਵੀ ਬੈਠੇ ਸਨ ਤੇ ਗੁਰੂ ਨਾਨਕ ਪਾਤਸ਼ਾਹ ਵੀ ਬੈਠੇ ਸਨ।
ਭਾਈ ਬਾਲਾ ਜੀ ਕਹਿੰਦੇ, ਗੁਰੂ ਪਾਤਸ਼ਾਹ ਜੀ ਦੇ ਪਿਤਾ ਜੀ ਨੇ ਮੈਨੂੰ ਆਪਣੇ ਕੋਲ ਬਿਠਾ ਲਿਆ ਤੇ ਮੈਨੂੰ ਗੁਰੂ ਮਹਾਰਾਜ ਜੀ ਦੇ ਨਾਲ ਭੇਜਣ ਵਾਸਤੇ ਬੜੇ ਪਿਆਰ ਦੇ ਨਾਲ ਬਚਨ ਦੱਸਦੇ ਨੇ। ਪਿਤਾ ਜੀ ਮੈਨੂੰ ਕਹਿੰਦੇ, ਵੇਖ ਬਾਲੇ, ਤੂੰ ਬਹੁਤ ਸਿਆਣਾ ਹੈ, ਤਾਂ ਤੂੰ ਸਾਡੇ ਪੁੱਤਰ ਨਾਨਕ ਜੀ ਦੇ ਨਾਲ ਜਾ। ਉਹ ਸੌਦਾ ਕਰਕੇ ਆਇਓ ਜਿਹਦੇ ਨਾਲ ਚੰਗੀ ਕਮਾਈ ਹੋਵੇ, ਜਿਹਦੇ ਨਾਲ ਚੰਗਾ ਧਨ ਮਿਲੇ, ਉਹ ਸੌਦਾ ਕਰਿਓ। ਨਾਨਕ ਦਾ ਤਾਂ ਕੁਝ ਨਹੀਂ ਪਤਾ ਵੀ ਇਹ ਮਾਇਆ ਦਾ ਕੀ ਕਰਨ, ਪਰ ਜਿੰਨੀ ਵੀ ਇਹ ਮਾਇਆ ਕਮਾਣਗੇ, ਉਹ ਸਾਂਭ ਕੇ ਭਾਈ ਬਾਲੇ ਤੂੰ ਰੱਖਣੀ ਹੈ। ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਦੱਸੀ ਜਾਂਦੇ ਨੇ ਕਿ ਮਹਾਰਾਜ, ਪਿਤਾ ਜੀ ਨੇ ਮੇਰੀ ਇਹ ਡਿਊਟੀ ਲਾਈ ਸੀ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ, 20 ਰੁਪਈਏ ਪਿਤਾ ਮਹਿਤਾ ਕਾਲੂ ਜੀ ਨੇ ਮੈਨੂੰ ਫੜਾਏ ਕਿ ਸਾਂਭ ਕੇ ਤੂੰ ਰੱਖਣੇ ਐ। ਮੈਂ ਆਗਿਆ ਮੰਗ ਕੇ ਤਿਆਰ ਹੋ ਗਿਆ ਨਾਲ ਜਾਣ ਵਾਸਤੇ। ਮੁਕਤੀ ਦੇ ਦਾਤੇ, ਕਲੇਸ਼ਾਂ ਨੂੰ ਕੱਟਣ ਵਾਲੇ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਮੈਂ ਤਿਆਰ ਹੋ ਕੇ ਚੱਲ ਪਿਆ। ਭਾਈ ਬਾਲਾ ਜੀ ਕਹਿੰਦੇ, ਇੱਕ ਰੇਸ਼ਮ ਦਾ ਸੁੰਦਰ ਦੁਸ਼ਾਲਾ ਮੈਂ ਆਪਣੇ ਮੋਢੇ ਤੇ ਰੱਖ ਲਿਆ। ਜਦੋਂ ਅਸੀਂ ਸੌਦਾ ਕਰਨ ਵਾਸਤੇ ਜਾ ਰਹੇ ਸੀ ਤਾਂ ਮੁਕਤੀ ਦੇ ਦਾਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਅੱਗੇ ਤੁਰ ਰਹੇ ਸਨ ਤੇ ਮੈਂ ਪਿੱਛੇ ਪਿੱਛੇ। ਤੇ ਗੁਰੂ ਅੰਗਦ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਤੇ ਮੇਰੇ ਵਿਚਕਾਰ ਗੁਰੂ ਪਾਤਸ਼ਾਹ ਜੀ ਦੇ ਪਿਤਾ, ਪਿਤਾ ਮਹਿਤਾ ਕਾਲੂ ਜੀ ਤੁਰ ਰਹੇ ਸਨ। ਪਿਤਾ ਮਹਿਤਾ ਕਾਲੂ ਜੀ ਸਾਨੂੰ ਬਹੁਤ ਦੂਰ ਤੱਕ ਛੱਡ ਕੇ ਆਏ ਤੇ ਸਾਨੂੰ ਸਾਰੇ ਰਾਹ ਵਿੱਚ ਦੱਸਦੇ ਗਏ ਵੀ ਪੁੱਤਰ, ਐਵੇਂ ਪੈਸੇ ਕਮਾਈਦੇ ਨੇ, ਐਵੇਂ ਪੈਸੇ ਨੂੰ ਸਾਂਭੀਦਾ, ਐਵੇਂ ਪੈਸੇ ਦਾ ਧਿਆਨ ਰੱਖਣਾ। ਬਾਅਦ ਵਿੱਚ ਦੂਰ ਸਾਨੂੰ ਛੱਡ ਕੇ ਵਾਪਿਸ ਆ ਗਏ। ਤੇ ਵਾਰ-ਵਾਰ ਪਿਤਾ ਮਹਿਤਾ ਕਾਲੂ ਜੀ ਪਿੱਛੇ ਵੇਖਦੇ ਸਨ ਕਿ ਕਿੱਥੇ ਕੁ ਨੂੰ ਪਹੁੰਚ ਗਏ ਅਸੀਂ। ਹੁਣ ਗੁਰੂ ਅੰਗਦ ਪਾਤਸ਼ਾਹ ਜੀ, ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਪੈਸੇ ਕਮਾਉਣ ਵਾਸਤੇ, ਵਧੀਆ ਸੌਦਾ ਕਰਨ ਵਾਸਤੇ ਤੁਰ ਪਿਆ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਨੇ ਉਹਨਾਂ ਨੂੰ ਸੱਚਾ ਸੌਦਾ ਕਰਨ ਵਾਸਤੇ ਭੇਜਿਆ ਕਿ ਐਂ ਐਂ ਸੌਦਾ ਕਰਨਾ ਹੈ, ਐਵੇਂ ਐਵੇਂ ਪੈਸੇ ਕਮਾਣੇ ਨੇ ਤੇ ਪੈਸੇ ਨੂੰ ਸਾਂਭਣਾ ਕਿਵੇਂ ਹੈ। ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਕੋਈ ਵਿਰਲਾ ਹੀ ਬਾਪ ਹੋਏਗਾ ਜਿਹੜਾ ਆਪਣੇ ਪੁੱਤਰ ਨੂੰ ਕਹੇਗਾ ਵੀ ਪੁੱਤਰਾ, ਛੱਡ ਇਸ ਮਾਇਆ ਦਾ ਖਹਿੜਾ ਤੇ ਬੰਦਗੀ ਕਰ, ਉਸ ਪਰਮਾਤਮਾ ਦਾ ਨਾਮ ਜਪ। ਜਿਹੜਾ ਕੰਮ ਇਸ ਧਰਤੀ ਤੇ ਅਸੀਂ ਕਰਨ ਆਏ ਹਾਂ, ਉਹ ਕੰਮ ਕਰ। ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਸੰਸਾਰ ਵਿੱਚ ਅਸੀਂ ਨਾਮ ਜਪਣ ਵਾਸਤੇ ਆਏ ਹਾਂ। ਜਿਹੜਾ ਸੱਚਾ ਕੰਮ ਹੈ, ਉਹ ਅਸੀਂ ਕਰਦੇ ਨਹੀਂ, ਬਾਕੀ ਸਾਰੇ ਝੂਠੇ ਕੰਮ ਅਸੀਂ ਕਰੀ ਫਿਰਦੇ ਹਾਂ। ਹੁਣ ਆਪ ਜੀ ਨੂੰ ਸਭ ਨੂੰ ਪਤਾ ਹੈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਹੜਾ ਸੱਚਾ ਸੌਦਾ ਕਰਨਾ ਹੈ। ਉਹ ਸੌਦਾ ਕਰਨਾ ਹੈ ਜਿਹਦੇ ਨਾਲ ਸਾਰੇ ਸੰਸਾਰ ਦਾ ਭਲਾ ਹੋਣਾ ਹੈ। ਗੁਰੂ ਮਹਾਰਾਜ ਜੀ ਨੇ ਕਿੱਥੇ ਉਹ 20 ਰੁਪਈਏ ਖਰਚਣੇ ਹੈ, ਉਹ ਆਪ ਜੀ ਅਗਲੇ ਪ੍ਰਕਰਨਾਂ ਵਿੱਚ ਸਰਵਣ ਕਰੋਗੇ।